ਹੈਲੋ, ਸਤਿ ਸ਼੍ਰੀ ਅਕਾਲ ਗਾਈਜ਼, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ, ਆਪਾਂ ਅੱਜ ਚੱਲੇ ਆਂ ਬਰਨਾਲੇ। ਆਪਾਂ ਪਹੁੰਚ ਚੁੱਕੇ ਹਾਂ ਹੁਣ ਪਟਿਆਲੇ। ਪਟਿਆਲੇ ਤੋਂ ਲਵਾਂਗੇ ਆਪਾਂ ਬਰਨਾਲੇ ਵਾਲੀ ਬੱਸ ਪੰਦਰਾਂ ਨੰਬਰ ਕਾਊਂਟਰ ਤੋਂ। ਠੀਕ ਹੈ ਜੀ, ਪੰਦਰਾਂ ਨੰਬਰ ਕਾਊਂਟਰ ਤੋਂ ਆਪਾਂ ਨੇ ਬੱਸ ਲਈ ਫੜ ਤੇ ਪਹੁੰਚ ਚੁੱਕੇ ਹਾਂ ਆਪਾਂ ਵੀਰਿਓ, ਪੰਜਾਬੀ ਵੀਰਿਓ, ਬਰਨਾਲੇ। ਲਓ ਜੀ, ਬਰਨਾਲੇ ਆਪਾਂ ਆ ਚੁੱਕੇ ਹਾਂ। ਬਰਨਾਲੇ ਤੋਂ ਬਾਅਦ ਅੜੀਸਰ ਗੁਰੂ ਗੁਰਦੁਆਰੇ ਆ ਚੁੱਕੇ ਹਾਂ। ਕਰੋ ਤੁਸੀਂ ਵੀ ਦਰਸ਼ਨ ਮੇਰੇ ਨਾਲ ਨਾਲ, ਤੁਹਾਨੂੰ ਵੀ ਆਪਾਂ ਅੰਦਰ ਜਾ ਕੇ ਦਰਸ਼ਨ ਕਰਵਾਉਂਦੇ ਹਾਂ ਸਾਰਿਆਂ ਨੂੰ। ਲਓ ਜੀ, ਆਪਾਂ ਹੁਣ ਅੰਦਰ ਆ ਚੁੱਕੇ ਹਾਂ, ਸਾਰੇ ਕਰ ਲਓ ਦਰਸ਼ਨ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਆ, ਸਾਰਿਆਂ ਨੂੰ ਪਤਾ ਹੀ ਹੋਵੇਗਾ। ਠੀਕ ਹੈ ਜੀ, ਜਿੰਨਾ ਵੀ ਜਿੰਨੀਆਂ ਵੀ ਸੰਗਤਾਂ ਦੇ ਅੜੇ ਹੋਏ ਕਾਰਜ ਆ, ਕੰਮ ਆ, ਠੀਕ ਹੈ, ਇੱਥੋਂ ਬਣਦੇ ਆ। ਇੱਥੇ ਇੱਕ ਵਾਰੀ ਜ਼ਰੂਰ ਆ ਕੇ ਜਾਇਓ, ਦਰਸ਼ਨ ਕਰਕੇ ਜਾਇਓ। ਠੀਕ ਹੈ ਜੀ, ਆਪਾਂ ਪਹੁੰਚ ਚੁੱਕੇ ਹਾਂ ਸਰੋਵਰ। ਸਰੋਵਰ ਤੋਂ ਬਾਅਦ ਆਪਾਂ ਲੰਗਰ ਛਕ ਲਿਆ ਅਤੇ ਲੰਗਰ ਛਕਣ ਤੋਂ ਬਾਅਦ ਫਿਰ ਆਪਾਂ ਆ ਗਏ ਵਾਪਸ। ਅਤੇ ਹੁਣ ਲਓ ਜੀ, ਕਰ ਲਓ ਦਰਸ਼ਨ ਸਾਰੇ। ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਘਰੇ ਵਾਪਸ। ਅਤੇ ਹੁਣ ਇੱਥੇ ਅਸੀਂ ਕਰ ਰਹੇ ਤੇ ਬੈਠੇ ਮੰਮੀ ਉਹਨਾਂ ਦੀ ਵੇਟ, ਅਤੇ ਗੁਰਨੂਰ ਮੇਰੇ ਨਾਲ ਥੋੜ੍ਹੀ ਮਸਤੀ ਕਰ ਰਹੀ ਤੀ। ਲਓ ਜੀ, ਸਤਿਨਾਮ ਵਾਹਿਗੁਰੂ। ਚਲੋ ਜੀ, ਹੁਣ ਆਪਣੇ ਹੋ ਗਏ ਘਰ ਨੂੰ ਵਾਪਸੀ, ਘਰ ਨੂੰ ਵਾਪਸੀ ਹੋ ਗਈ। ਵਾਪਸੀ ਤੋਂ ਬਾਅਦ ਆਪਾਂ ਇੱਥੋਂ ਚੱਲ ਪਏ ਆ। ਆਪਾਂ ਪਹੁੰਚ ਗਏ ਪੰਜਾਬੀ ਵੀਰੋ ਸੰਗਰੂਰ। ਸੰਗਰੂਰ ਪਹੁੰਚ ਗਏ, ਸੀ ਐਮ ਭਗਵੰਤ ਮਾਨ ਜੀ ਦੇ ਸ਼ਹਿਰ। ਲੋ ਜੀ, ਉਹਨਾਂ ਦਾ ਬੱਸ ਸਟੈਂਡ ਬਹੁਤ ਹੀ ਸੁੰਦਰ ਬਣਾਇਆ ਹੋਇਆ, ਬਹੁਤ ਹੀ ਅੱਛਾ, ਕਲੀਨ। ਆਪਣਾ ਬੱਸ ਸਟੈਂਡ ਹੈ ਨਾ ਉਹਨਾਂ ਦਾ, ਆਪਣੇ ਸ਼ਹਿਰ ਦਾ, ਇਸ ਲਈ ਸੁੰਦਰ ਆ। ਲਓ ਜੀ, ਹੁਣ ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਤੋਂ ਬਾਅਦ ਆਪਣੀ ਵਾਪਸੀ ਆ ਘਰ ਦੀ। Thank you, ਧੰਨ।